ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਦੇ ਲਈ ਵਿੱਢੀ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਨੇ ਬਠਿੰਡਾ ਦੇ ਬਲਟਾਣਾ ਦੇ ਵਿੱਚ ਇੱਕ ਸੰਖੇਪ ਮੁਕਾਬਲੇ ਤੋਂ ਬਾਅਦ ਬਠਿੰਡਾ ਦੇ ਵਿੱਚ ਕੁਲਚਿਆਂ ਦੀ ਦੁਕਾਨ ਦੇ ਮਾਲਕ ਦੇ ਕਤਲ ਕੇਸ ਦੇ ਸੰਬੰਧੀ ਮੁੱਖ ਸ਼ੂਟਰ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਰੋਪੜ ਰੇਂਜ ਦੇ ਇੰਸਪੈਕਟਰ ਜਨਰਲ ਗੁਰਪ੍ਰੀਤ ਸਿੰਘ ਭੁੱਲਰ, ਜੋ ਐਸਐਸਪੀ ਐਸਏਐਸ ਨਗਰ ਡਾਕਟਰ ਸੰਦੀਪ ਗਰਗ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਦੱਸਿਆ ਕਿ ਗੋਲੀ ਮਾਰਨ ਵਾਲੇ ਦੀ ਪਛਾਣ ਭਿੱਖੀ ਮਾਨਸਾ ਦੇ ਰਹਿਣ ਵਾਲੇ ਲਵਜੀਤ ਸਿੰਘ ਵਜੋਂ ਹੋਈ ਹੈ, ਜਦੋਂ ਕਿ ਉਸਦੇ ਦੋ ਸਾਥੀਆਂ ਦੀ ਪਛਾਣ ਪਰਮਜੀਤ ਸਿੰਘ ਤੇ ਕਮਲਜੀਤ ਸਿੰਘ, ਦੋਵੇਂ ਵਾਸੀ ਮਾਨਸਾ ਵਜੋਂ ਹੋਈ ਹੈ। ਪੁਲਿਸ ਟੀਮ ਨੇ ਇਹਨਾਂ ਦੇ ਕੋਲੋਂ 30 ਬੋਰ ਦੇ ਦੋ ਪਿਸਟਲ ਸਮੇਤ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ।
ਬੜੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਐਂਟੀ ਸੋਸ਼ਲ ਤੇ ਕ੍ਰਿਮੀਨਲ ਐਲੀਮੈਂਟਸ ਨੇ ਤੇ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਪੰਜਾਬ 'ਚ ਫੋਲੋ ਹੋ ਰਹੀ ਹੈ ਤੇ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਹਮੇਸ਼ਾ ਇਹ ਦਿਸ਼ਾ ਨਿਰਦੇਸ਼ ਰਹਿੰਦਾ ਹੈ। ਉਸੇ ਸਿਲਸਿਲੇ 'ਚ ਸਾਰੇ ਜਿਹੜੇ ਵੀ ਸੈਂਸੇਸ਼ਨਲ ਕ੍ਰਾਈਮ, ਪਹਿਲੀ ਗੱਲ ਤਾਂ ਪ੍ਰੀਵੈਂਟ ਕੀਤਾ ਜਾਂਦਾ, ਜੇ ਹੁੰਦਾ ਹੈ ਤਾਂ ਉਹਨੂੰ ਟਰੇਸ ਕਰਨ ਵਾਸਤੇ ਰਿਕਾਰਡ ਟਾਈਮ 'ਚ ਬ੍ਰੇਕ ਥਰੂ ਹੁੰਦੀ ਹੈ ਪੁਲਿਸ ਨੂੰ, because professionally sorry police work ਕਰਦੀ ਹੈ। ਇਹ ਜਿਹੜਾ ਕੇਸ ਹੋਇਆ ਸੀ 28 ਤਰੀਕ ਨੂੰ ਬਠਿੰਡੇ ਦੇ ਵਿੱਚ ਕੋਤਵਾਲੀ ਥਾਣੇ ਦੇ ਵਿੱਚ, ਜਿਹੜਾ ਹਰਜਿੰਦਰ ਸਿੰਘ ਏਲੀਅਸ ਮੇਲਾ, ਇਹ ਕੁਲਚੇ ਦੀ ਦੁਕਾਨ ਦੇ ਬਾਹਰ ਬੈਠਾ ਸੀ ਕੁਰਸੀ ਦੇ ਉੱਤੇ। ਉਹਨੂੰ ਦੋ ਅਣਪਛਾਤੇ ਮੋਟਰਸਾਈਕਲ ਤੇ ਨੌਜਵਾਨ ਆਏ, ਉਹਨਾਂ ਨੇ ਗੋਲੀਆਂ ਚਲਾ ਕੇ ਉਹਨੂੰ ਉੱਥੇ ਹੀ ਉਹਦਾ ਮਰਡਰ ਕੀਤਾ। ਉਸ ਤੋਂ ਬਾਅਦ bathinda police ਤੇ ਜਿਹੜਾ ਐਸਓਸੀ ਮੋਹਾਲੀ, ਸਾਡਾ ਜਿਹੜਾ ਸਪੈਸ਼ਲ ਸੈੱਲ ਹੈ, ਤੇ ਨਾਲ ਜਿਹੜੀ ਮੋਹਾਲੀ ਪੁਲਿਸ ਹੈ, ਇਹ ਤਿੰਨਾਂ ਦੀ ਜੁਆਇੰਟ ਟੀਮ ਨੇ ਇਹਨੂੰ ਜਿਹੜੀਆਂ ਲੀਡਸ ਨੇ ਇਕੱਠੀਆਂ ਕੀਤੀਆਂ ਗਈਆਂ ਔਰ ਉਹਦੇ 'ਚ ਇੱਕ ਅੱਜ ਐਨਕਾਊਂਟਰ ਹੋਇਆ ਬਲਟਾਣਾ ਏਰੀਆ ਦੇ ਵਿੱਚ। ਉੱਥੇ ਗ੍ਰੈਂਡ ਵਿਸਟਾ ਨਾਮ ਦਾ ਇੱਕ ਹੋਟਲ ਹੈ, ਉੱਥੇ ਤਿੰਨ ਕ੍ਰਿਮੀਨਲ ਉੱਥੇ ਠਹਿਰੇ ਹੋਏ ਸੀਗੇ। ਉਹਨਾਂ ਦੇ ਜਦੋਂ ਉਹਨਾਂ ਨੂੰ ਘੇਰਾ ਪਾਇਆ ਗਿਆ ਤੇ ਉਹਨਾਂ ਨੂੰ ਸਰੈਂਡਰ ਕਰਨ ਵਾਸਤੇ ਕਿਹਾ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਤੇ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਆਪਣੀ ਸੈਲਫ ਡਿਫੈਂਸ ਦੇ ਵਿੱਚ। ਉਹਦੇ 'ਚ ਪੁਲਿਸ ਦੇ ਡੀਐਸਪੀ ਜਿਹੜੇ ਹੈ ਪਵਨ ਕੁਮਾਰ, ਉਹਨਾਂ ਦੇ ਵੀ ਸੱਟਾ ਗੋਲੀ ਲੱਗੀ ਹੈ ਤੇ ਲਵਪ੍ਰੀਤ ਜਿਹੜਾ ਇੱਕ ਕ੍ਰਿਮੀਨਲ ਆ, ਉਹਦੇ ਵੀ ਲੱਤ 'ਚ ਰਾਈਟ ਲੈਗ ਦੇ ਵਿੱਚ ਗੋਲੀ ਲੱਗੀ ਹੈ। ਜਿਹੜੀ ਬੇਸਿਕ ਚੀਜ਼ ਇਹਦੇ ਵਿੱਚ ਸਾਹਮਣੇ ਆਈ ਹੈ ਕਿ ਜਦੋਂ ਇਹ ਮਰਡਰ ਹੋਇਆ ਬਠਿੰਡੇ ਦੇ ਵਿੱਚ ਤਾਂ ਅਰਸ਼ ਡੱਲਾ, ਜੋ ਕਿ ਇੱਕ ਬੜਾ ਨਾਮੀ ਗੈਂਗਸਟਰ ਹੈ ਕੈਨੇਡਾ ਬੇਸਡ, ਉਹਨੇ ਇਹਦੀ ਜ਼ਿੰਮੇਵਾਰੀ ਲਈ ਸੀ।
ਤੇ ਪੁਲਿਸ ਨੇ ਇਹਨੂੰ ਟ੍ਰੇਲ ਨੂੰ ਸਾਇੰਟੀਫਿਕਲੀ ਡਿਵੈਲਪ ਕਰਕੇ ਇੱਥੇ ਤੱਕ ਪਹੁੰਚੀ ਔਰ ਗੱਲ ਇਹ ਕਲੀਅਰ ਹੋਈ ਹੁਣ ਕਿ ਜਿਹੜਾ ਲਵਪ੍ਰੀਤ, ਇਹਨੇ ਫਾਇਰਿੰਗ ਉੱਥੇ ਕੀਤੀ ਸੀ ਕਿ ਪਲੈਟੀਨਾ ਮੋਟਰਸਾਈਕਲ ਤੇ ਦੋ ਨੌਜਵਾਨ ਉੱਥੇ ਗਏ ਸੀ ਔਰ ਜਿਹੜਾ ਇਹਦੇ ਨਾਲ ਦੂਜੇ ਬੰਦੇ ਫੜੇ ਗਏ, ਇੱਕ ਪਰਮਜੀਤ ਪੰਮਾ ਹੈ, ਉਹ ਵੀ ਭਿੱਖੀ ਦਾ ਹੈ ਲਵਪ੍ਰੀਤ ਵਾਂਗੂ, ਤੀਸਰਾ ਇਹਦੇ 'ਚ ਕਸ਼ਮੀਰਾ ਸਿੰਘ ਹੈ। ਇਹ ਸਾਰੇ ਮਾਨਸਾ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਤੇ ਜਦੋਂ ਅਜੇ ਤਾਂ ਪ੍ਰੀਲਿਮਿਨਰੀ ਪੁੱਛਗਿੱਛ ਚੱਲ ਰਹੀ ਹੈ, ਜਿੰਨਾ ਬੈਕਗ੍ਰਾਉਂਡ ਪਤਾ ਲੱਗਿਆ ਕਿ ਜਿਹੜਾ ਪਰਮਜੀਤ ਪੰਮਾ ਹੈ, ਇਹਨੇ ਪਹਿਲਾਂ ਵੀ ਅਰਸ਼ ਡੱਲੇ ਦੇ ਕਹਿਣ ਤੋਂ ਉੱਤਰਾਖੰਡ ਦੇ ਵਿੱਚ ਇੱਕ ਮਾਈਨਿੰਗ ਦਾ ਕੰਟਰੈਕਟਰ ਸੀ, ਉਹ ਤੋਂ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤੇ ਪੈਸੇ ਮੰਗੇ, ਜੋ ਉਹਦੇ 'ਚ ਕੋਈ ਗੱਲ ਬ੍ਰੇਕ ਥਰੂ ਨਹੀਂ ਹੋਈ ਤਾਂ ਉਹਨੂੰ ਵੀ ਮਰਡਰ ਕਰ ਦਿੱਤਾ ਸੀ ਇਹਨਾਂ ਨੇ। ਇੱਕ ਸਾਲ ਪਹਿਲਾਂ ਦੇ ਤਕਰੀਬਨ ਗੱਲ ਹੈ। ਉਹ ਸਾਰੀਆਂ ਚੀਜ਼ਾਂ ਅਸੀਂ ਜਿਹੜੀਆਂ ਇਨਫੋਰਮੇਸ਼ਨ ਲੈ ਰਹੇ ਹਾਂ। ਸੋ ਇੱਕ ਬੜੀ ਵੱਡੀ ਅਚੀਵਮੈਂਟ ਮੈਂ ਇਹਨੂੰ ਕਹੂੰਗਾ, ਰਿਕਾਰਡ ਟਾਈਮ ਦੇ ਵਿੱਚ ਜਿੰਨਾ ਕਿ ਸੈਂਸੇਸ਼ਨਲ ਮਰਡਰ ਹੋਇਆ ਔਰ ਉੱਥੇ ਬਠਿੰਡੇ ਬੰਦ ਵੀ ਕੀਤਾ ਗਿਆ ਬਾਜ਼ਾਰ, ਉਹ ਰਿਕਾਰਡ ਟਾਈਮ 'ਚ ਟਰੇਸ ਕੀਤਾ ਪੰਜਾਬ ਪੁਲਿਸ ਨੇ। ਸਪੈਸ਼ਲੀ ਐਸਓਸੀ bathinda police ਤੇ ਮੋਹਾਲੀ ਪੁਲਿਸ ਦੇ ਟੀਮਸ ਨੂੰ ਮੈਂ ਐਪਰੀਸ਼ੀਏਟ ਕਰੂੰਗਾ। ਔਰ ਜਿਹੜਾ ਇਹ ਇੰਟਰਨੈਸ਼ਨਲ ਰੈਕੇਟ ਚੱਲ ਰਿਹਾ, ਜਿਹੜਾ ਅਰਸ਼ ਡੱਲਾ ਤੇ ਹੋਰ ਕ੍ਰਿਮੀਨਲ ਅਲੱਗ-ਅਲੱਗ ਆਪਣਾ ਚਲਾ ਰਹੇ ਨੇ, ਉਹਦੇ 'ਚ ਵੀ ਬੜਾ ਵੱਡਾ ਸੈਟਬੈਕ ਹੈ, ਕਿਉਂਕਿ ਪਰਮਜੀਤ ਪੰਮਾ ਜੋ ਪਤਾ ਲੱਗਿਆ ਕਿ ਬੈਕਬੋਨ ਹੈ ਉਸ ਗੈਂਗ ਦੀ ਔਰ ਉਹਦੀ ਜਿਹੜੀ ਐਗਜ਼ੀਕਿਊਟਰ ਨੇ ਉਹਨਾਂ 'ਚ ਫੋਰ ਫਰੰਟ ਦਾ ਮੈਨ ਹੈ। ਇਹਦੀ ਜਿਹੜੀ ਰਿਕਵਰੀ ਹੋਈ ਹੈ, 2.30 ਦੇ ਪਿਸਟਲ ਤੇ ਨਾਲ ਐਮੂਨੀਸ਼ਨ ਮਿਲਿਆ। ਅੱਗੇ ਜਿਹੜੀ ਇਹਦੀ ਪੁੱਛਗਿੱਛ ਕੀਤੀ ਜਾਊਗੀ। ਤੁਹਾਡੇ ਨਾਲ ਇਹ ਸ਼ੇਅਰ ਕਰਨਾ ਬੜਾ ਜ਼ਰੂਰੀ ਸੀ ਕਿਉਂਕਿ ਅੱਜ ਥੋੜੀ ਦੇਰ ਪਹਿਲਾਂ ਹੀ ਇਹ ਐਨਕਾਊਂਟਰ ਹੋਇਆ। ਤੋ ਇਹਦੇ 'ਚ ਜਿਹੜੀ ਪੁਲਿਸ ਪਾਰਟੀ, ਉਹਨੂੰ ਸਾਡੇ ਮਾਨਯੋਗ ਡੀਜੀ ਸਾਹਿਬ ਨੂੰ ਵੱਲੋਂ ਅਸੀਂ ਰਿਕੁਐਸਟ ਕਰਕੇ ਰਿਵਾਰਡ ਵੀ ਕਰਾਵਾਂਗੇ, ਜੋ ਵੀ ਪ੍ਰਮੋਸ਼ਨਸ ਹੈਗੀਆਂ ਉਹ ਵੀ ਕੀਤੀਆਂ।
ਸਰ, ਇਹ ਕਦੋਂ ਤੋਂ ਉੱਥੇ ਰਹਿ ਰਹੇ ਸੀਗੇ ਹੋਟਲ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ?
ਮੇਰੇ ਖਿਆਲ ਇੱਕ ਚੈੱਕ ਇਨ ਕੀਤੇ ਹੀ ਸੀ ਥੋੜੀ ਦੇਰ ਪਹਿਲਾਂ ਤੇ ਉਹ ਅਸੀਂ ਰਿਕਾਰਡ ਵਗੈਰਾ ਦੇਖ ਰਹੇ ਹਾਂ। ਅਜੇ ਤਾਂ ਸਾਰਾ ਅਸੀਂ ਇਨਵੈਸਟੀਗੇਸ਼ਨ 'ਚ ਹੀ ਜੁਟੇ ਹੋਏ ਹਾਂ ਕਿਉਂਕਿ ਕੋਆਰਡੀਨੇਸ਼ਨ ਬੜਾ ਜ਼ਰੂਰੀ ਸੀ, bathinda police ਤੋਂ ਵੀ ਲੈਣਾ, ਹੋਰ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹਨੂੰ ਅਸੀਂ ਇਕੱਠੇ ਜੁਆਇੰਟ ਕਰਨਾ ਜ਼ਰੂਰੀ ਸੀ।
ਇਹਦੇ ਵਿੱਚ ਜਿਹੜੇ ਬੰਦੇ ਤੁਸੀਂ ਕਾਬੂ ਕੀਤੇ, ਉਹਨਾਂ ਦੀ ਏਜ ਕਿੰਨੀ ਔਰ ਬਾਈ ਪ੍ਰੋਫੈਸ਼ਨ ਉਹ ਕੀ ਕਰਦੇ ਸੀ?
ਪ੍ਰੋਫੈਸ਼ਨ ਤੁਹਾਨੂੰ ਦੱਸਿਆ ਹੀ ਵੀ ਉਹ ਫਰੰਟਮੈਨ ਨੇ ਅਰਸ਼ ਡੱਲਾ ਦੇ ਔਰ ਏਜ ਯੰਗਸਟਰਸ ਨੇ, ਅਰਾਊਂਡ 30 ਦੇ ਕਰੀਬ ਹੈਗੇ ਆ ਸਾਰੇ, ਬਟ ਇਹ ਪੂਰੀ ਤਰ੍ਹਾਂ ਡੁੱਬੇ ਹੋਏ ਆ ਕ੍ਰਾਈਮ ਦੇ ਫੀਲਡ 'ਚ। ਇਹਨਾਂ ਦੀ ਅਜੇ ਹੋਰ ਜਿਹੜੀ ਪੁੱਛਗਿੱਛ ਤੋਂ ਮੈਨੂੰ ਆਸ ਹੈ ਕਿ ਹੋਰ ਕ੍ਰਾਈਮ ਵੀ ਸਾਨੂੰ ਲੱਭੇਗਾ। ਜਿਹੜਾ ਬੰਦਾ ਇੰਟਰ ਸਟੇਟ ਜਾ ਕੇ ਉੱਤਰਾਖੰਡ 'ਚ ਮਰਡਰ ਕਰ ਸਕਦਾ, ਫਿਰ ਇੱਥੇ ਕਰ ਸਕਦਾ। ਅਜੇ ਮੋਟਿਵ ਵੀ ਕਲੀਅਰ ਕਰਨਾ ਅਸੀਂ ਇਸ ਗੱਲ ਦਾ ਕਿ ਜਿਹੜਾ ਉਹ ਮਰਡਰ ਹੈ ਬਠਿੰਡੇ ਵਾਲਾ, ਉਹ ਕਿਸ ਗੱਲ ਕਰਕੇ ਹੋਇਆ।
ਸਰ, ਐਨਕਾਊਂਟਰ ਦੇ ਦੌਰਾਨ ਕੋਈ ਬੰਦੇ ਫਰਾਰ ਵੀ ਹੋਏ ਨੇ ਇਹਨਾਂ ਦੇ ਸਾਥੀ ਜਾਂ ਪੂਰੇ ਡਿਟੇਨ ਹੋ ਗਏ?
ਨਹੀਂ, ਤਿੰਨੋਂ ਦੇ ਤਿੰਨੋਂ ਉੱਥੇ ਫੜੇ ਗਏ ਆ ਜੀ। ਔਰ ਮੈਨੂੰ ਲੱਗਦਾ ਕਿ ਜਿਹੜਾ ਬਠਿੰਡੇ ਵਾਲੇ ਕੇਸ 'ਚ ਇੱਕ ਦੋ ਜਿਹੜੇ ਇਹਨਾਂ ਦੇ ਸਾਥੀ ਹੋਰ ਨੇ, ਜਿਨ੍ਹਾਂ ਦੇ ਨਾਮ ਅਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, ਉਹਨਾਂ ਨੂੰ ਵੀ ਫੜਿਆ ਜਾਏਗਾ ਜਲਦੀ।
ਠੀਕ ਹੈ ਜੀ।
Thank you ਜੀ।
DSP sir ਦੀ।